ਪਿਆਰੇ ਬੰਦਿਆਂ ਦਾ ਮਿਲਣਾ ਹੀ ਜ਼ਿੰਦਗੀ ਦੀ ਸਭ ਤੋਂ ਜ਼ਰੂਰੀ, ਸੋਹਣੀ, ਸੁਖਦ, ਯਾਦਗਾਰੀ, ਅਹਿਮ ਅਤੇ ਪਿਆਰੀ ਗੱਲ ਹੁੰਦੀ ਹੈ। ਮਨੁੱਖਾਂ ਕੋਲ ਇੱਕ ਦੂਸਰੇ ਤੋਂ ਲੈਣ ਜਾਂ ਦੇਣ ਵਾਲੀ ਸਭ ਤੋਂ ਕੀਮਤੀ ਅਤੇ ਮਹੱਤਵਪੂਰਨ ਚੀਜ਼ ਨੇੜਤਾ ਹੁੰਦੀ ਹੈ। ਜਿਸ ਨਾਲ ਪਿਆਰ ਹੋਵੇ ਉਸ ਦੇ ਔਗਣ ਨਹੀਂ ਚਿਤਾਰਦੇ, ਜਿਸ ਨਾਲ ਨਫ਼ਰਤ ਹੋਵੇ ਉਸ ਦੇ ਗੁਣ ਨਜ਼ਰ ਨਹੀਂ ਆਉਂਦੇ। ਲਿਹਾਜ਼ ਤੇ ਤਰਸ ਕਰਨ ਦੇ ਵੱਟੇ ਜੇਕਰ ਮੁਹੱਬਤ ਦੀ ਝਾਕ ਰੱਖੋਗੇ ਤਾਂ ਆਪਣੇ ਆਪ ਨੂੰ ਖੱਜਲ ਹੀ ਕਰੋਗੇ। ਕਈ ਸਿਆਣਿਆਂ ਬੰਦਿਆਂ ਦੀ ਇਹ ਵੱਡੀ ਮੂਰਖਤਾ ਹੁੰਦੀ ਹੈ ਕਿ ਉਹ ਦੂਸਰਿਆਂ ਤੋਂ ਆਪਣੀ ਵਰਗੀ ਤੇ ਆਪਣੇ ਜਿੰਨੀ ਸਿਆਣਪ ਦੀ ਤਵੱਕੋਂ ਰੱਖਦੇ ਹਨ। ਇਹ ਜਿਹੜੇ ਵਿਚਾਰ ਹੈ ਮੈਂ ਤੁਹਾਡੇ ਨਾਲ ਸਾਂਝੇ ਕੀਤੇ, ਇਹ ਮੇਰੇ ਨਹੀਂ, ਇਹ ਵਿਚਾਰ ਨੇ ਜਸਵੰਤ ਸਿੰਘ ਜ਼ਫਰ ਦੇ। ਜਸਵੰਤ ਸਿੰਘ ਜ਼ਫਰ ਜੋ ਪੰਜਾਬੀ ਦਾ ਪ੍ਰਸਿੱਧ ਕਵੀ ਆ, ਉਸ ਦੀਆਂ ਕਵਿਤਾ ਦੀਆਂ ਕਿਤਾਬਾਂ ਤੋਂ ਇਲਾਵਾ ਵਾਰਤਕ ਦੀਆਂ ਪੁਸਤਕਾਂ ਵੀ ਆ ਚੁੱਕੀਆਂ, ਪਰ ਹੁਣ ਤੱਕ ਜਿਹੜੀਆਂ ਉਸ ਦੀਆਂ ਵਾਰਤਕ ਦੀਆਂ ਪੁਸਤਕਾਂ ਆਈਆਂ ਸੀ ਉਹ ਜ਼ਿਆਦਾਤਰ ਨਿਬੰਧਾਂ ਦੇ ਰੂਪ ਵਿੱਚ ਸੀ, ਖੋਜ ਦੇ ਰੂਪ ਵਿੱਚ ਸੀ, ਆਲੋਚਨਾ ਦੇ ਰੂਪ ਵਿੱਚ ਸੀ। ਪਰ ਜਿਹੜੀ ਹੁਣ ਉਹਦੀ ਵਾਰਤਕ ਦੀ ਪੁਸਤਕ ਆਈ ਆ, ਜਿਹਦਾ ਨਾਂ ਹੈ ਚਮੇਲੀ ਦੇ ਫੁੱਲ, ਇਹ ਅਸਲ ਦੇ ਵਿੱਚ ਤਾਂ ਉਸ ਦੇ ਕੁਝ ਵਿਚਾਰ ਨੇ, ਜਿਹਨੂੰ ਉਹਨੇ ਆਪ ਹੀ ਕਿਹਾ, ਅੰਗਰੇਜ਼ੀ ਦੇ ਵਿੱਚ ਲਿਖਿਆ ਕਿ ਬਰੀਫ ਥਾਟਸ ਨੇ, ਐਸੇ, ਛੋਟੇ ਲੇਖ ਨੇ। ਅਸਲ ਦੇ ਵਿੱਚ ਤਾਂ ਮੇਰੀ ਇੱਕ ਧਾਰਨਾ ਹੈ ਕਿ ਜਿਹੜੀ ਚੰਗੀ ਵਾਰਤਕ ਆ ਉਹ ਚੰਗੇ ਕਵੀ ਹੀ ਲਿਖ ਸਕਦੇ ਹਨ, ਜਾਂ ਕਵੀ ਇੱਕ ਚੰਗੀ ਵਾਰਤਕ ਲਿਖਦਾ ਹੈ। ਇਹ ਧਾਰਨਾ ਮੇਰੀ ਬਣੀ ਸੀ ਜਿਸ ਸਮੇਂ ਮੈਂ ਸੁਰਜੀਤ ਪਾਤਰ ਦੀ ਵਾਰਤਕ ਪੜ੍ਹੀ, ਜਸਵੰਤ ਦੀਦ ਦੀ ਵਾਰਤਕ ਪੜ੍ਹੀ, ਤੇ ਮੈਨੂੰ ਲੱਗਿਆ ਕਿ ਕਿਉਂਕਿ ਕਵੀਆਂ ਕੋਲ ਗੱਲ ਨੂੰ ਸੰਖੇਪ ਵਿੱਚ ਕਹਿਣਾ, ਸੰਜਮ ਵਿੱਚ ਕਹਿਣਾ ਉਹਨਾਂ ਦੇ ਇੱਕ ਅਭਿਆਸ ਦਾ ਹਿੱਸਾ ਹੁੰਦਾ। ਉਹ ਜਦੋਂ ਵਾਰਤਕ ਵੀ ਲਿਖਦੇ ਆ ਤਾਂ ਉਸ ਵਾਰਤਕ ਵਿੱਚ ਵੀ ਉਹ ਗੁਣ ਵਿਦਮਾਨ ਹੁੰਦਾ ਹੈ। ਜਸਵੰਤ ਜ਼ਫਰ ਦੀ ਇਹ ਪੁਸਤਕ ਪੜ੍ਹਦਿਆਂ ਮੈਨੂੰ ਇਸ ਗੱਲ ਦਾ ਹੋਰ ਵੀ ਤੀਬਰ ਅਹਿਸਾਸ ਹੋਇਆ ਕਿ ਕਵੀਆਂ ਕੋਲ ਵਾਰਤਕ ਲਿਖਣ ਦੀ ਵੀ ਵਿਧਾ ਹੁੰਦੀ ਆ, ਵਾਰਤਕ ਵਿੱਚ ਵੀ ਉਹ ਵਧੇਰੇ ਸਫਲ ਹੁੰਦੇ ਆ।
ਇਸ ਪੁਸਤਕ ਦੇ ਵਿੱਚ ਤਿੰਨ ਤਰ੍ਹਾਂ ਦੇ ਮੁੱਖ ਤੌਰ ਤੇ ਵਿਚਾਰ ਨੇ। ਇੱਕ ਤਾਂ ਇਹ ਕਿ ਜਿਸ ਤਰ੍ਹਾਂ ਦੇ ਮੈਂ ਅਨਮੋਲ ਵਿਚਾਰ ਜਾਂ ਜਿਨ੍ਹਾਂ ਨੂੰ ਕਹਿੰਦੇ ਆ ਕਿ ਕੋਟੇਸ਼ਨਸ ਜਾਂ ਸੇਇੰਗ ਜਿਹੜੀਆਂ ਆਰੰਭ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹ ਗੱਲਾਂ ਜਿਹੜੀਆਂ ਇਹ ਜ਼ਿੰਦਗੀ ਦੇ ਅਨੁਭਵ ਚੋਂ ਕਸ਼ੀਦ ਕੇ ਪੇਸ਼ ਕੀਤੀਆਂ ਗਈਆਂ। ਇਹਨਾਂ ਦੇ ਕੁਝ ਅੱਗੇ ਪਿੱਛੇ ਨਹੀਂ, ਆਪਣੇ ਆਪ ਦੇ ਵਿੱਚ ਹੀ ਇਹ ਸਚਾਈਆਂ ਨੇ। ਪਰ ਜਿਵੇਂ ਕਿਹਾ ਜਾ ਸਕਦਾ ਹੈ ਕਿ ਇਹ ਫੇਸਬੁੱਕ ਦੇ ਉੱਤੇ ਸਟੇਟਸ ਜਾਂ WhatsApp ਦਾ ਸਟੇਟਸ ਜਿਵੇਂ ਲੋਕ ਪਾਉਂਦੇ ਨੇ, ਉਸ ਕਿਸਮ ਦੀਆਂ ਇਹ ਕੋਟੇਸ਼ਨਸ ਨੇ, ਅਚਾਨਕ ਸੁੱਝੇ ਵਿਚਾਰ ਨੇ। ਇਹ ਵਿਚਾਰ ਆ ਜਿਹੜੇ ਉਹਨਾਂ ਦੇ ਕੁਝ ਜਿਹੜੇ ਲੇਖ ਨੇ ਉਹਨਾਂ ਦੇ ਵਿੱਚ ਇਹੀ ਵਿਚਾਰ ਕੁਝ ਬਦਲਵੇਂ ਰੂਪ ਵਿੱਚ ਵਿਸਤਾਰ ਗ੍ਰਹਿਣ ਕਰਦੇ ਨੇ। ਜਿੱਥੇ ਮੁੱਖ ਤੌਰ ਤੇ ਪ੍ਰਸੰਗ ਨੇ, ਘਟਨਾਵਾਂ ਨੇ, ਘਟਨਾਵਾਂ ਦਾ ਇੱਕ ਪ੍ਰਸੰਗ ਉਸਾਰਿਆ ਗਿਆ ਤੇ ਉਹਦੇ ਵਿੱਚੋਂ ਫਿਰ ਸਿੱਟਾ ਕੱਢਿਆ ਗਿਆ। ਕੁਝ ਘਟਨਾਵਾਂ ਅਜਿਹੀਆਂ ਵੀ ਆ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਕਿ ਸਧਾਰਨ ਵਰਤਾਂਤਕ ਟੋਟਕੇ ਨੇ, ਪਰ ਉਹਨਾਂ ਵਰਤਾਂਤਕ ਟੋਟਕਿਆਂ ਵਿੱਚ ਕਿਤੇ ਤਨਜ ਆ, ਕਿਤੇ ਕਟਾਕਸ਼ ਆ, ਕਿਤੇ ਉਹਨਾਂ ਜਿਹੜੇ ਛੋਟੇ-ਛੋਟੇ ਟੋਟਕੇ ਨੇ ਉਹਨਾਂ ਵਿੱਚ ਕੋਈ ਹੋਈ ਬੀਤੀ ਦੇ ਵਿੱਚੋਂ ਸਬਕ ਗ੍ਰਹਿਣ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੁਝ ਥਾਵਾਂ ਤੇ ਬਹੁਤ ਖੂਬਸੂਰਤ ਜਿਹੜੇ ਹੈਗੇ ਆ ਜੁਮਲੇ, ਖੂਬਸੂਰਤ ਜਿਹੜੀਆਂ ਘਟਨਾਵਾਂ ਉਹ ਵੀ ਦਰਜ ਨੇ। ਇੱਕ ਬਹੁਤ ਖੂਬਸੂਰਤ ਇਹਦੇ ਵਿੱਚ ਚੀਜ਼ ਪੇਸ਼ ਹੁੰਦੀ ਆ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਇੱਕ ਘਟਨਾ ਦੇ ਵਿੱਚੋਂ ਉਹ ਜਨਮ ਲੈਂਦੀ ਹੈ। ਜਿਸ ਤਰ੍ਹਾਂ ਮੈਂ ਕਿਹਾ ਕਿ ਕੁਝ ਥਾਵਾਂ ਤੇ ਉਸ ਨੇ ਹਲਕਾ ਵਿਅੰਗ ਵੀ ਕੀਤਾ ਹੈ। ਇੱਕ ਥਾਂ ਉਹਨੇ ਲਿਖਦਾ ਹੈ ਕਿ ਜਿਹੜਾ ਹਰ ਵੇਲੇ ਫੇਸਬੁੱਕ ਹੀ ਲੈ ਕੇ ਬੈਠਾ ਰਹੇ, ਫੇਸਬੁੱਕ ਉਹਨੂੰ ਲੈ ਕੇ ਬੈਠ ਜਾਂਦੀ ਹੈ। ਕਵੀ ਨੁਮਾ ਬੰਦਿਆਂ ਨੂੰ ਤਾਂ ਇਹ ਖਾਸ ਤੌਰ ਤੇ ਚਿੰਬੜਦੀ ਹੈ ਅਤੇ ਜਲਦੀ ਲੈ ਕੇ ਬੈਠਦੀ ਹੈ। ਫੇਸਬੁੱਕ ਦੇ ਬੁਰੇ ਅਸਰ ਤੋਂ ਤਾਂ ਸ਼ਿਵ ਕੁਮਾਰ ਬਟਾਲਵੀ ਵਰਗੇ ਵੱਡੇ ਕਵੀ ਵੀ ਨਹੀਂ ਬਚ ਸਕੇ। ਤੁਸੀਂ ਪੁੱਛੋਗੇ ਕਿ ਸ਼ਿਵ ਕੁਮਾਰ ਦੇ ਵੇਲੇ ਕਿਹੜੀ ਫੇਸਬੁੱਕ ਹੁੰਦੀ ਸੀ? ਬਿਲਕੁਲ ਹੁੰਦੀ ਸੀ। ਤੁਸੀਂ ਉਸ ਦੀ ਉਹ ਗਜ਼ਲ ਪੜ੍ਹੀ ਸੁਣੀ ਹੋਵੇਗੀ ਕਿ ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ, ਵੇਹਲ ਜਦ ਵੀ ਮਿਲੀ ਹੈ ਫਰਜ਼ਾਂ ਤੋਂ ਤੇਰੇ ਮੁਖ ਦੀ ਕਿਤਾਬ ਲੈ ਬੈਠਾ। ਫੇਸਬੁੱਕ ਨੂੰ ਪੰਜਾਬੀ ਵਿੱਚ ਮੁਖ ਦੀ ਕਿਤਾਬ ਹੀ ਤਾਂ ਆਖਦੇ ਹਨ। ਸ਼ਿਵ ਕੁਮਾਰ ਤਾਂ ਫਰਜ਼ਾਂ ਤੋਂ ਵਿਹਲ ਮਿਲਣ ਤੇ ਹੀ ਮੁਖ ਦੀ ਕਿਤਾਬ ਦੇਖਦਾ ਸੀ। ਅਸੀਂ ਕਈ ਵਾਰ ਕੰਮ ਦੇ ਸਮੇਂ ਵੀ ਫੇਸਬੁੱਕ ਲੈ ਕੇ ਬੈਠ ਜਾਂਦੇ ਹਾਂ।
ਦੇਖੋ, ਇਹਦੇ ਵਿੱਚ ਇੱਕ ਹਲਕਾ ਵਿਅੰਗ ਵੀ ਹੈ, ਫੇਸਬੁੱਕ ਦੀ ਪੰਜਾਬੀ ਵੀ ਹੈ। ਉਸ ਪੰਜਾਬੀ ਦੇ ਆਧਾਰ 'ਤੇ ਕਵੀ ਦੀ ਕਵਿਤਾ ਵਿੱਚੋਂ ਇੱਕ ਪੰਕਤੀ ਛਾਂਟ ਕੇ ਇੱਕ ਵਿਅੰਗ ਵੀ ਕੀਤਾ, ਪਰ ਅਸਲ ਵਿੱਚ ਇਹ ਸਧਾਰਨ ਵਿਅੰਗ ਨਹੀਂ ਹੈ। ਇਹਦੇ ਵਿੱਚ ਦੋਨੇ ਗੱਲਾਂ ਹੀ ਆ ਕਿ ਜਿਹੜੇ ਵਿਅਕਤੀ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਆ, ਉਹਨਾਂ ਦੇ ਉੱਪਰ ਵੀ ਵਿਅੰਗ ਆ, ਖਾਸ ਕਰਕੇ ਕਵੀਆਂ ਤੇ, ਕਿ ਜਿਹੜੇ ਦੋ ਸਤਰਾਂ ਪਾ ਕੇ ਤੁਰੰਤ ਉਹਦੇ ਤੇ ਵਾਹ ਵਾਹ ਉਡੀਕਦੇ ਨੇ। ਮੈਂ ਅਸਲ ਦੇ ਵਿੱਚ ਤੁਹਾਡੀ ਇਸ ਕਿਤਾਬ ਨਾਲ ਜਾਣ ਪਛਾਣ ਕਰਾਉਂਦਿਆਂ ਇਹ ਦੱਸਣਾ ਚਾਹੁੰਦਾ ਕਿ ਇਸ ਕਿਤਾਬ ਦੇ ਵਿੱਚ ਕਿਸ ਕਿਸਮ ਦੀ ਵਾਰਤਕ, ਕਿਸ ਕਿਸਮ ਦੇ ਵਿਅੰਗ, ਕਿਸ ਕਿਸਮ ਦੇ ਸਬਕ, ਕਿਸ ਕਿਸਮ ਦੇ ਅਨੁਭਵ ਨੂੰ ਤੁਸੀਂ ਮਹਿਸੂਸ ਕਰ ਸਕੋਗੇ। ਇਹ ਨਹੀਂ ਕਿ ਇਹਦੇ ਵਿੱਚ ਆਪਣੇ ਵੱਲੋਂ ਹੀ ਅਟੱਲ ਸੱਚਾਈਆਂ ਬਿਆਨ ਕਰ ਦਿੱਤੀਆਂ, ਨਾ ਹੀ ਇਹਦੇ ਵਿੱਚ ਇਹ ਆ ਕਿ ਹਰ ਗੱਲ ਵਿਅੰਗ ਦੇ ਵਿੱਚ ਅੜਾ ਦਿੱਤੀ ਜਾਂ ਕਟਾਕਸ਼ ਕੀਤੇ। ਬਹੁਤ ਗੰਭੀਰ ਮਸਲੇ ਵੀ ਉਠਾਏ ਗਏ। ਇੱਕ ਮਸਲਾ ਹੈ, ਬਹੁਤ ਹੀ ਸੰਖੇਪ ਦੇ ਵਿੱਚ ਉਸ ਨੂੰ ਉਠਾਇਆ ਗਿਆ। ਉਹ ਮਸਲਾ ਹੈ ਕਿ ਮਾਤਾ ਗੁਜਰੀ ਕਿ ਗੁਜਰ ਕੌਰ। ਕਵੀ ਵਾਰਤਾਕਾਰ ਬਣ ਕੇ ਲਿਖਦਾ ਹੈ ਕਿ ਅਸੀਂ ਆਪਣੇ ਬਚਪਨ ਵਿੱਚ ਸਾਰੇ ਕਵੀਆਂ, ਕਵੀਸ਼ਰਾਂ, ਢਾਡੀਆਂ, ਪ੍ਰਚਾਰਕਾਂ ਜਾਂ ਇਤਿਹਾਸ ਸੁਣਾਉਣ ਵਾਲੇ ਆਪਣੇ ਬਜ਼ੁਰਗਾਂ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਦਾ ਨਾਂ ਗੁਜਰੀ ਹੀ ਸੁਣਿਆ ਹੈ। ਇਤਿਹਾਸ ਦੀਆਂ ਕਿਤਾਬਾਂ ਵਿੱਚ ਵਿੱਚ ਮਾਤਾ ਗੁਜਰੀ ਹੀ ਪੜ੍ਹਿਆ ਹੈ। ਸਾਡੀਆਂ ਮਾਈਆਂ ਦੇ ਗੀਤਾਂ ਵਿੱਚ ਗੁਜਰੀ ਹੀ ਸੀ। ਪਿਤਾ ਗੁਰਾਂ ਦਾ ਤੇਗ ਬਹਾਦਰ, ਮਾਂ ਗੁਜਰੀ ਦਾ ਜਾਇਆ, ਜੀ ਮਨਾਇਆ ਸੰਗਤਾਂ ਨੇ ਅੱਜ ਅੱਜ ਖੁਸ਼ੀ ਦਿਨ ਆਇਆ। ਪ੍ਰਸਿੱਧ ਗੀਤਕਾਰਾਂ ਤੇ ਲੋਕ ਗਾਇਕਾਂ ਤੋਂ ਵੀ ਗੁਜਰੀ ਹੀ ਸੁਣਦੇ ਸੀ, ਜਿਵੇਂ ਨਰਿੰਦਰ ਬੀਬਾ ਦਾ ਗੀਤ ਆ ਮੇਰਾ ਨਾਂ ਗੁਜਰੀ ਮੇਰੀ ਅੱਲ ਗੁਜਰੀ, ਜਾਂ ਜਗਮੋਹਨ ਕੌਰ ਦਾ ਗਾਇਆ ਗੀਤ ਆ ਚੰਨਾ ਚ ਚੰਨ ਗੁਜਰੀ ਦਾ ਚੰਨ, ਜਾਂ ਨਰਿੰਦਰ ਬੀਬਾ ਦਾ ਇੱਕ ਹੋਰ ਗੀਤ ਆ ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਪੁਰਾਣੀਆਂ ਬਹੁਤ ਸਾਰੀਆਂ ਯਾਦਗਾਰੀ ਸੰਸਥਾਵਾਂ ਦੇ ਨਾਂ ਵੀ ਇਸੇ ਤੇ ਹਨ, ਜਿਵੇਂ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ, ਪਰ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਉਹਨਾਂ ਨੂੰ ਮਾਤਾ ਗੁਜਰ ਕੌਰ ਕਹਿਣ ਲਿਖਣ ਦਾ ਰਿਵਾਜ ਪੈ ਗਿਆ। ਬੜਾ ਅਟਪਟਾ ਲੱਗਦਾ ਹੈ, ਸਮਝ ਨਹੀਂ ਆਉਂਦੀ ਕਿ ਇਤਿਹਾਸ ਦੀ ਕਿਸੇ ਨਵੀਂ ਖੋਜ ਦੇ ਆਧਾਰਿਤ ਹੋਇਆ ਜਾਂ ਵੈਸੇ ਹੀ ਸਾਡੀ ਸਿੱਖੀ ਚੇਤਨਾ ਦਾ ਵਿਕਾਸ ਹੋ ਗਿਆ ਹੈ ਜਾਂ ਸਾਡੀ ਹੂੜ ਮੱਤ ਦਾ ਪ੍ਰਗਟਾਵਾ ਹੈ। ਇਸ ਪ੍ਰਕਾਰ ਅਸੀਂ ਵੇਖਦੇ ਹਾਂ ਕਿ ਕਵੀ ਬਹੁਤ ਗੰਭੀਰ ਜਿਹੜੇ ਪੰਥਕ ਮਸਲੇ ਨੇ ਉਹਨਾਂ ਨੂੰ ਵੀ ਸਹਿਜ ਰੂਪ ਦੇ ਵਿੱਚ ਹੀ ਪੇਸ਼ ਕਰਦਾ ਹੈ। ਸਿਰਫ ਸਹਿਜ ਰੂਪ 'ਚ ਪੇਸ਼ ਹੀ ਨਹੀਂ ਕਰਦਾ, ਉਸ ਲਈ ਤਰਕ ਵੀ ਦਿੰਦਾ ਹੈ। ਉਦਾਹਰਨ ਵਜੋਂ ਉਸ ਨੂੰ ਲੱਗਿਆ ਕਿ ਲੋਕ ਮਨਾਂ ਦੇ ਵਿੱਚ ਤਾਂ ਹੁਣ ਤੱਕ ਗੁਜਰੀ ਜਾਂ ਮਾਤਾ ਗੁਜਰੀ ਹੀ ਪ੍ਰਚਲਿਤ ਸੀ, ਇਹ ਗੁਜਰ ਕੌਰ ਕਿਉਂ ਕੀਤਾ ਗਿਆ? ਤਾਂ ਉਹਦੇ ਲਈ ਉਹ ਬਕਾਇਦਾ ਤਰਕ ਦਿੰਦਾ ਹੈ ਕਿ ਤੁਸੀਂ ਸਾਡੇ ਲੋਕ ਗੀਤ ਦੇਖ ਲਓ, ਤੁਸੀਂ ਸਾਡੇ ਲੋਕ ਪ੍ਰਚਲਿਤ ਗੀਤ ਦੇਖ ਲਓ, ਉਹਦੇ ਵਿੱਚ ਵਾਰ-ਵਾਰ ਗੁਜਰੀ ਸ਼ਬਦ ਹੀ ਆਉਂਦਾ ਹੈ।
ਅਸਲ ਦੇ ਵਿੱਚ ਉਹ ਇਸ ਗੱਲ ਨੂੰ ਕਹਿਣਾ ਚਾਹੁੰਦਾ ਹੈ ਕਿ ਇਤਿਹਾਸ ਨੂੰ ਅਸੀਂ ਜਦੋਂ ਇਤਿਹਾਸਕ ਨਾਵਾਂ ਨੂੰ ਬਦਲਣਾ ਜਾਂ ਵਧਾਉਣਾ ਤਾਂ ਉਹਦੇ ਪਿੱਛੇ ਸਾਡੇ ਕੋਲ ਕੋਈ ਤਰਕ ਤਾਂ ਹੋਵੇ। ਇਹ ਤਰਕ ਹੈ ਨਹੀਂ ਕਿ ਇਤਿਹਾਸ ਦੀਆਂ ਕਿਤਾਬਾਂ ਵਿੱਚ ਤਾਂ ਇਹ ਦਰਜ ਨਹੀਂ। ਉਹ ਕਹਿੰਦਾ ਕਿ ਖਬਰਾਂ ਕੋਈ ਨਵੀਂ ਖੋਜ ਹੋਈ ਹੋਵੇ, ਅਸਲ ਦੇ ਵਿੱਚ ਤਾਂ ਇਹ ਕਹਿ ਰਿਹਾ ਕਿ ਖੋਜ ਕੋਈ ਨਹੀਂ ਹੋਈ, ਇਸ ਅਸੀਂ ਇੱਕ ਆਪਣੇ ਆਪ ਦੇ ਵਿੱਚ ਹੀ ਕੁਛ ਵੱਖਰੇ ਕਿਸਮ ਦੀ ਸਿੱਖੀ ਸਿਰਜਣ ਦੀ ਆਰ ਵਿੱਚ ਹਾਂ, ਜਿਹਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਜੇ ਅਸੀਂ ਨਾਂ ਨਾਲ ਕੌਰ ਨਾ ਲਗਾਇਆ ਤਾਂ ਸ਼ਾਇਦ ਸਾਡੇ ਤੋਂ ਕੋਈ ਕੁਤਾਹੀ ਹੋ ਰਹੀ ਹੈ। ਤੋ ਇਸ ਕਿਸਮ ਦੀ ਜਿਹੜੀ ਕੱਟੜਤਾ ਉਸ ਨੂੰ ਉਹ ਆਪਣੇ ਵਿਅੰਗ ਥੱਲੇ ਲਿਆਉਂਦਾ ਹੈਗਾ। ਮੈਂ ਸਮਝਦਾ ਕਿ ਚਮੇਲੀ ਦੇ ਫੁੱਲ, ਜਿਵੇਂ ਕਿ ਇਹਦਾ ਨਾਂ ਹੈ ਚਮੇਲੀ, ਆਪਾਂ ਜਾਣਦੇ ਹਾਂ ਕਿ ਅੰਗਰੇਜ਼ੀ ਵਾਲੇ ਉਸ ਨੂੰ ਜੈਸਮੀਨ ਕਹਿੰਦੇ ਆ, ਉਹਦੀ ਇੱਕ ਆਪਣੀ ਖੁਸ਼ਬੂ ਹੁੰਦੀ ਆ। ਇਹ ਵਾਰਤਕ ਵੀ ਆਪਣੀ ਖੁਸ਼ਬੂ ਛੱਡਦੀ ਆ, ਆਪਣੀ ਖੁਸ਼ਬੂ ਪੇਸ਼ ਕਰਦੀ ਆ। ਇਹ ਇੱਕ ਅਜਿਹੀ ਕਿਤਾਬ ਹੈਗੀ ਆ ਕਿ ਜਿਹੜੀ ਤੁਸੀਂ ਜਿਹਨੂੰ ਕਹਿ ਸਕਦੇ ਹਾਂ ਕਿ ਕੁਝ ਕਿਤਾਬਾਂ ਹੁੰਦੀਆਂ ਜਿਹੜੀਆਂ ਸਿਰਫ ਉਦੋਂ ਹੀ ਪੜ੍ਹੀਆਂ ਜਾਂਦੀਆਂ ਜਦੋਂ ਤੁਸੀਂ ਕੋਈ ਵਿਸ਼ੇਸ਼ ਗਿਆਨ ਹਾਸਲ ਕਰਨਾ ਹੁੰਦਾ, ਤਾਂ ਉਹ ਕਿਤਾਬਾਂ ਜਿਹੜੀਆਂ ਉਹ ਸ਼ੈਲਫਾਂ 'ਚ ਪਈਆਂ ਰਹਿੰਦੀਆਂ ਜਾਂ ਲਾਇਬ੍ਰੇਰੀਆਂ ਵਿੱਚ ਬੰਦ ਹੁੰਦੀਆਂ। ਕੁਝ ਕਿਤਾਬਾਂ ਅਜਿਹੀਆਂ ਹੁੰਦੀਆਂ ਕਿ ਜਿਨ੍ਹਾਂ ਨੂੰ ਤੁਸੀਂ ਗਾਹੇ ਬਗਾਹੇ ਹਵਾਲੇ ਵਜੋਂ ਵਰਤਣਾ ਹੁੰਦਾ, ਉਹ ਮਹਾਨ ਕੋਸ਼ ਹੋਣ, ਡਿਕਸ਼ਨਰੀਆਂ ਹੋਣ, ਪੁਰਾਣੇ ਗ੍ਰੰਥ ਹੋਣ, ਉਹਨਾਂ ਨੂੰ ਤੁਸੀਂ ਹਵਾਲੇ ਵਜੋਂ ਵਰਤਣਾ ਹੁੰਦਾ। ਪਰ ਕੁਝ ਕਿਤਾਬਾਂ ਅਜਿਹੀਆਂ ਹੁੰਦੀਆਂ ਕਿ ਉਹਨਾਂ ਨੂੰ ਤੁਸੀਂ ਇੱਕ ਵਾਰ ਪੜ੍ਹ ਲੈਂਦੇ ਆ, ਉਸ ਤੋਂ ਬਾਅਦ ਕੋਈ ਬਹੁਤੀ ਜ਼ਰੂਰਤ ਨਹੀਂ ਹੁੰਦੀ ਕਿ ਉਹਨੂੰ ਤੁਸੀਂ ਦੁਬਾਰਾ ਪੜ੍ਹੋ। ਪਰ ਕੁਝ ਕਿਤਾਬਾਂ ਅਜਿਹੀਆਂ ਹੁੰਦੀਆਂ ਕਿ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਸਿਰਹਾਣੇ ਰੱਖਣ ਵਾਲੀਆਂ ਕਿਤਾਬਾਂ। ਤਾਂ ਸਿਰਹਾਣੇ ਰੱਖਣ ਵਾਲੀਆਂ ਕਿਤਾਬਾਂ ਦਾ ਇਹ ਹੁੰਦਾ ਹੈ ਕਿ ਕੋਈ ਵੀ ਵਰਕਾ ਕਿਤੋਂ ਵੀ ਤੁਸੀਂ ਪੜ੍ਹ ਲਓ, ਉਹਦੇ 'ਤੇ ਤੁਸੀਂ ਚਿੰਤਨ ਮੰਨਨ ਕਰੋ, ਉਸ ਦੀ ਤੁਸੀਂ ਵਾਰਤਕ ਜੁਗਤ ਦਾ ਆਨੰਦ ਲਵੋ, ਉਸ ਨੂੰ ਤੁਸੀਂ ਕਿਸੇ ਨਾਲ ਸਾਂਝਾ ਕਰੋ ਤਾਂ ਤੁਹਾਨੂੰ ਬੜਾ ਚੰਗਾ ਲੱਗੇਗਾ। ਮੈਂ ਕਹਿੰਦਾ ਕਿ ਜਿਹੜਾ ਇਹ ਚਮੇਲੀ ਦੇ ਫੁੱਲ ਚੇਤਨਾ ਪ੍ਰਕਾਸ਼ਨ ਲੁਧਿਆਣਾ ਵਾਲਿਆਂ ਨੇ ਛਾਪੀ ਹੈ, ਜਸਵੰਤ ਜ਼ਫਰ ਦੀ ਕਿਤਾਬ, ਇਸ ਨੂੰ ਤੁਸੀਂ ਖਰੀਦ ਸਕਦੇ ਆ, ਪੜ੍ਹ ਸਕਦੇ ਆ, ਸਿਰਹਾਣੇ ਰੱਖ ਸਕਦੇ ਆ ਅਤੇ ਜਦੋਂ ਜ਼ਰੂਰਤ ਹੋਵੇ ਉਦੋਂ ਤੁਸੀਂ ਇਸ ਦੇ ਵਿੱਚੋਂ ਕੋਈ ਵੀ ਵਰਕਾ ਕਿਤੋਂ ਵੀ ਪੜ੍ਹ ਸਕਦੇ ਆ। ਹਰ ਵਰਕੇ ਵਿੱਚ ਇੱਕ ਸੱਚਾਈ ਆ, ਇੱਕ ਤੁਹਾਡੇ ਜੀਵਨ ਨੂੰ ਬਦਲ ਦੇਣ ਵਾਲੀ ਘਟਨਾ ਦਰਜ ਹੋਵੇਗੀ। ਲਾਜ਼ਮੀ ਤੌਰ 'ਤੇ ਮੈਂ ਇਸ ਕਿਤਾਬ ਦੀ ਸਿਫਾਰਿਸ਼ ਕਰਦਾ ਅਤੇ ਤੁਹਾਨੂੰ ਸਮਝਦਾ ਕਿ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਜਸਵੰਤ ਜ਼ਫਰ ਨੂੰ ਇਸ ਕਿਤਾਬ ਲਈ ਬਹੁਤ ਬਹੁਤ ਮੁਬਾਰਕਬਾਦ।